ਕਿੰਨੇ ਦਾ ਕੁਲਚਾ ਲਾਇਆ?
ਪੰਦਰਾਂ ਦਾ ਬਈ।
ਪੰਦਰਾਂ ਪੰਦਰਾਂ ਨਹੀਂ, ਡੱਕਾ ਨਹੀਂ ਮਿਲਣਾ। ਕੁਲਚਾ ਖਵਾ ਇੱਕ ਸਿੱਧਾ। ਮੈਂ ਨਹੀਂ ਕਿਸੇ ਨੂੰ ਪੈਸੇ ਪੁੱਛ ਦਿੱਤੇ, ਜਾ ਭੱਜ ਜਾ ਇੱਥੋਂ।
यार, ऐसा क्यों कर रहा है?
ਯਾਰ, ਤੈਨੂੰ ਮੈਂ ਕਿਹਾ ਮੈਂ ਤੇਰੇ ਲਫੜੇ ਮਾਰ ਦੂੰ।
ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਪੰਜਾਬੀ ਮੁੰਡਾ ਕੁਲਚੇ ਤਾਂ ਲੈ ਲੈਂਦਾ ਪ੍ਰਵਾਸੀ ਤੋਂ, ਪਰ ਜਦੋਂ ਉਸ ਨੂੰ ਪੈਸੇ ਦੇਣ ਦੀ ਵਾਰੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਉਸ ਨਾਲ ਲੜਨ ਲੱਗ ਜਾਂਦਾ ਹੈ। ਪਹਿਲਾਂ ਤਾਂ ਉਸ ਪ੍ਰਵਾਸੀ ਨੂੰ ਲੱਗਦਾ ਕਿ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ, ਪਰ ਜਦੋਂ ਉਹ ਸੱਚਮੁੱਚ ਹੀ ਉਸ ਤੋਂ ਪੈਸੇ ਮੰਗਣ ਲੱਗਦਾ ਹੈ ਤਾਂ ਫਿਰ ਉਹ ਸੱਚਮੁੱਚ ਹੀ ਲੜਨ ਲੱਗ ਜਾਂਦਾ ਹੈ। ਤੁਸੀਂ ਇਹ ਵੀਡੀਓ ਪੂਰੀ ਦੇਖੋਗੇ ਤਾਂ ਤੁਹਾਨੂੰ ਵੀ ਸ਼ਰਮ ਆਉਣ ਲੱਗ ਜਾਵੇਗੀ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਅਪਡੇਟਾਂ ਪੰਜਾਬ ਦੇ ਰਿਲੇਟਡ ਦੇਖਣ ਦੇ ਲਈ। ਧੰਨਵਾਦ ਦੋਸਤੋ, ਵੀਡੀਓ ਪੂਰੀ ਦੇਖੋ।
ਕਿੰਨੇ ਦਾ ਕੁਲਚਾ ਲਾਇਆ?
ਪੰਦਰਾਂ ਦਾ ਬਈ।
ਪੰਦਰਾਂ ਪੰਦਰਾਂ ਨਹੀਂ, ਡੱਕਾ ਨਹੀਂ ਮਿਲਣਾ। ਕੁਲਚਾ ਖਵਾ ਇੱਕ ਸਿੱਧਾ ਹੋ ਗਏ।
ਲਓ।
ਹੈ ਕੀ ਲੈਣਾ ਉਹਨਾਂ ਨੇ ਕੁਲਚੇ? ਜਵਾਕ ਕਰਵਾਉਣੇ ਤੁਸੀਂ ਲੋਕਾਂ ਦੇ।
तो ऐसे क्यों कर रहा है भाई?
ਤੈਨੂੰ ਮੈਂ ਦੱਸਦਾ, ਦੀ ਰੇਹੜੀ ਲੈ ਕੇ ਤੱਤਰ ਹੋ ਜਾ ਇੱਥੋਂ।
यार, पैसा तो दे पाँच।
ਪੈਸਾ ਕਾਹਦਾ ਦੇਵਾਂ ਤੈਨੂੰ? ਡੱਕਾ ਨਹੀਂ ਦਿੰਦਾ ਹੁੰਦਾ। ਮੈਂ ਨਹੀਂ ਕਿਸੇ ਨੂੰ ਪੈਸੇ ਪੁੱਛ ਦਿੱਤੇ, ਜਾ ਭੱਜ ਜਾ ਇੱਥੋਂ।
यार, ऐसा क्यों कर रहा है?
ਯਾਰ, ਤੈਨੂੰ ਮੈਂ ਕਿਹਾ ਮੈਂ ਤੇਰੇ ਲਫੜੇ ਮਾਰ ਦੂੰ ਦੋ, ਜਾ ਵੜ ਇੱਥੋਂ। ਭਾਂ ਚ ਗੰਦ ਪਾਇਆ ਤੁਸੀਂ, ਗੰਦੇ ਕੁਲਚੇ ਦੇਈ ਜਾਂਦੇ ਆ ਹੈਂ।
जाओ जाओ।